HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਅੱਜ ਤੋਂ ਤਿੰਨ ਕੁ ਦਹਾਕਿਆਂ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਅੱਜ ਤੋਂ ਤਿੰਨ ਦਹਾਕੇ ਪਹਿਲਾਂ ਜਦੋਂ ਹੁਸ਼ਿਆਰਪੁਰ ਦੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਵੀ ਪ੍ਰਾਹੁਣਚਾਰੀ ਆਉਂਦੀ ਸੀ ਤਾਂ ਉਸ ਵਕਤ ਹੁਸ਼ਿਆਰਪੁਰੀਆਂ ਵੱਲੋਂ ਕਿਹਾ ਜਾਂਦਾ ਸੀ ਕਿ ਤੁਹਾਨੂੰ ਅਸੀਂ ਇੱਕ ਬੜੀ ਨਜ਼ਾਰੇਦਾਰ ਚੀਜ਼ ਹੈ ਜਿਹੜੀ ਉਹ ਹੁਸ਼ਿਆਰਪੁਰ ਦੀ ਤੁਹਾਨੂੰ ਘੁਮਾ ਕੇ ਲਿਆਉਂਦੇ ਹਾਂ। ਤੇ ਜਦੋਂ ਉਹਨਾਂ ਦੇ ਪ੍ਰਾਹੁਣੇ ਹੁਸ਼ਿਆਰਪੁਰ ਦੀ ਉਸ ਥਾਂ 'ਤੇ ਆ ਕੇ ਵਿਜ਼ਿਟ ਕਰਦੇ ਸੀ ਜਾਂ ਘੁੰਮਣ ਦੇ ਲਈ ਆਉਂਦੇ ਸੀ ਤਾਂ ਉਹਨਾਂ ਦਾ ਮਨ ਵੀ ਹੈ ਜਾਂ ਚਿਹਰੇ ਆ ਜਿਹੜੇ ਉਹ ਖਿਲਖਿਲਾ ਉੱਠਦੇ ਸੀ, ਕਿਉਂਕਿ ਉਹਨਾਂ ਨੂੰ ਹੁਸ਼ਿਆਰਪੁਰ ਦੀ ਇੱਕ ਅਜਿਹੀ ਥਾਂ 'ਤੇ ਲਿਆਇਆ ਜਾਂਦਾ ਸੀ ਜਿੱਥੇ ਆ ਕੇ ਇੱਕ ਪਹਾੜੀਆਂ ਦੀ ਫੀਲਿੰਗ ਆਉਂਦੀ ਸੀ। ਸੋ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕਿਸ ਚੀਜ਼ ਦੀ ਗੱਲ ਕਰ ਰਿਹਾ। ਜੀ ਹਾਂ, ਮੈਂ ਗੱਲ ਕਰ ਰਿਹਾ ਕਿਸੇ ਸਮੇਂ ਹੁਸ਼ਿਆਰਪੁਰ ਦਾ ਦਿਲ ਕਹੇ ਜਾਣ ਵਾਲੀ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ। ਹਾਲਾਂਕਿ ਇਸ ਤੋਂ ਪਹਿਲਾਂ ਵੀ HoshiarPURNEWS ਵੱਲੋਂ ਕਈ ਵਾਰ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਦੀ ਜੋ ਇਹ ਗਰਕ ਹੋ ਚੁੱਕੀ ਜਾਂ ਨਰਕ ਭਰੀ ਇਹ ਸਥਿਤੀ ਦਾ ਮੁੱਦਾ ਕਈ ਵਾਰ ਚੁੱਕਿਆ ਜਾ ਚੁੱਕਿਆ ਲੋਕਾਂ ਦੀ ਕਚਹਿਰੀ ਦੇ ਵਿੱਚ, ਪਰੰਤੂ ਪ੍ਰਸ਼ਾਸਨ ਦੇ ਜਾਂ ਕਾਰਪੋਰੇਸ਼ਨ ਦੇ ਕੰਨ ਤੇ ਅੱਜ ਤੱਕ ਸਾਨੂੰ ਪੁਆਇੰਟ ਇੱਕ ਫੀਸਦੀ ਵੀ ਜੂੰ ਸਰਕਦੀ ਨਜ਼ਰ ਨਹੀਂ ਆਈ ਹੈ। ਸੋ ਹੁਣ ਬਹੁਤ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਅਜਿਹੀਆਂ ਪੋਸਟਾਂ ਪੈ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਕਰ ਦਿੱਤਾ ਜਾਵੇ, ਕਿਉਂਕਿ ਕਾਰਪੋਰੇਸ਼ਨ ਵੱਲੋਂ ਤੇ ਸਰਕਾਰ ਵੱਲੋਂ ਉੱਥੇ ਇੱਕ ਪਲਾਂਟ ਸਥਾਪਿਤ ਕੀਤਾ ਜਾ ਰਿਹਾ। ਸੋ ਹੁਣ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਵਿਖੇ ਮੈਂ ਮੌਜੂਦ ਹਾਂ, ਤੁਹਾਨੂੰ ਇੱਥੋਂ ਦੇ ਹਾਲਾਤਾਂ ਤੋਂ ਵੀ ਜਾਣੂ ਕਰਵਾਵਾਂਗੇ ਤੇ ਦੱਸਾਂਗੇ ਵੀ ਕਿ ਆਖਰਕਾਰ ਕਿਉਂ ਪ੍ਰਸ਼ਾਸਨ ਵੱਲੋਂ ਸ਼ਿਮਲਾ ਪਹਾੜੀ ਪਾਰਕ ਦੀ ਹੈ ਜਿਹੜੀ ਉਹ ਤੋੜ ਭੰਨ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਨੂੰ ਹੁਣ ਆਪਾਂ ਲਗਾਤਾਰ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਦੀ ਦਿਖਾ ਰਹੇ ਹਾਂ। ਤਾਂ ਇੱਕ ਸ਼ਿਮਲਾ ਪਹਾੜੀ ਦਾ ਜਿਹੜਾ ਇੱਕ ਵੱਡਾ ਹਿੱਸਾ ਹੈ, ਪਿਛਲੇ ਪਾਸੇ ਤੋਂ ਸ਼ਿਮਲਾ ਪਹਾੜੀ ਦੇ ਪਿਛਲੇ ਪਾਸਿਓਂ ਜਿਹੜਾ ਉਹ ਤੋੜ ਦਿੱਤਾ ਗਿਆ ਹੈ, ਤਾਂ ਉੱਥੋਂ ਜਿਹੜੀ ਉਹ ਮਿੱਟੀ ਹੈ ਉਹ ਕੱਢ ਲਈ ਗਈ ਹੈ। ਕਿਉਂਕਿ ਸ਼ਿਮਲਾ ਪਹਾੜੀ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਜਿਵੇਂ ਸ਼ਿਮਲੇ ਦੇ ਵਿੱਚ ਪਹਾੜੀਆਂ ਹੁੰਦੀਆਂ ਨੇ ਤਾਂ ਉਸ ਤਰ੍ਹਾਂ ਦੀਆਂ ਪਹਾੜੀਆਂ ਇਸ ਥਾਂ 'ਤੇ ਸਥਾਪਿਤ ਕੀਤੀਆਂ ਗਈਆਂ ਸਨ। ਤੇ ਜਦੋਂ ਵੀ ਅੱਜ ਤੋਂ ਤਿੰਨ ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ ਸਾਡੇ ਮਾਪੇ ਦੱਸਦੇ ਨੇ ਕਿ ਬੜੀ ਇੱਥੇ ਚਹਿਲ ਪਹਿਲ ਹੁੰਦੀ ਸੀ, ਰੌਣਕ ਮੇਲਾ ਜਿਹੜਾ ਉਹ ਲੱਗਿਆ ਹੁੰਦਾ ਸੀ। ਪਰੰਤੂ ਜੇਕਰ ਆਪਾਂ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ, ਅੱਜ ਦੇ ਹਾਲਾਤਾਂ ਦੇ ਵਿੱਚ ਜਿਹੜੀ ਇਹ ਸ਼ਿਮਲਾ ਪਹਾੜੀ ਹੈ ਇਹ ਜਾਂ ਤਾਂ ਚੂਹਿਆਂ ਦਾ ਅੱਡਾ ਬਣ ਕੇ ਰਹਿ ਚੁੱਕੀ ਹੈ ਜਾਂ ਫਿਰ ਜਿਵੇਂ ਕਿ ਹਰ ਪਾਰਕ ਦੇ ਵਿੱਚ ਥੋੜ੍ਹਾ ਬਹੁਤਾ ਚੱਲਦਾ ਹੈ ਕਿ ਨਸ਼ੇੜੀਆਂ ਦੇ ਲਈ ਇਹ ਥਾਂ ਬਣ ਕੇ ਰਹਿ ਗਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪ੍ਰਸ਼ਾਸਨ ਵੱਲੋਂ ਜੇ ਸੀ ਬੀ ਦੀ ਮਦਦ ਦੇ ਨਾਲ, ਮਸ਼ੀਨਾਂ ਦੀ ਮਦਦ ਦੇ ਨਾਲ ਇੱਕ ਵੱਡਾ ਹਿੱਸਾ ਜਿਹੜਾ ਸ਼ਿਮਲਾ ਪਹਾੜੀ ਦਾ ਤੋੜ ਦਿੱਤਾ ਗਿਆ। ਤੇ ਮੇਰੀ ਐਸ ਡੀ ਓ ਸੁਸ਼ੀਲ ਜੀ ਨਾਲ ਵੀ ਗੱਲਬਾਤ ਹੋਈ ਹੈ, ਸੀਵਰੇਜ ਵਿਭਾਗ ਦੇ ਜੋ ਐਸ ਡੀ ਓ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਇੱਕ ਵਾਟਰ ਟਰੀਟਮੈਂਟ ਪਲਾਂਟ ਹੈ ਜਿਹੜਾ ਉਹ ਸਥਾਪਿਤ ਕੀਤਾ ਜਾ ਰਿਹਾ ਹੈ, ਕਿਉਂਕਿ ਹੁਸ਼ਿਆਰਪੁਰ ਦੇ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਉਹ ਬਰਸਾਤੀ ਦਿਨਾਂ ਦੇ ਵਿੱਚ ਖੜਾ ਹੋ ਜਾਂਦਾ ਹੈ, ਜਾਂ ਥੋੜ੍ਹੇ ਜਿਹੇ ਮੀਂਹ ਤੋਂ ਬਾਅਦ ਸ਼ਿਮਲਾ ਪਹਾੜੀ ਦਾ ਜਿਹੜਾ ਚੌਂਕ ਹੈ ਉਹ ਪਾਣੀ ਦੇ ਨਾਲ ਨੱਕੋ ਨੱਕ ਡੁੱਬ ਜਾਂਦਾ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਉਹਨਾਂ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਇਸ ਥਾਂ ਤੇ ਇੱਕ ਵੀਹ ਫੁੱਟ ਦਾ ਜਿਹੜਾ ਟੈਂਕ ਸਥਾਪਿਤ ਕੀਤਾ ਜਾਵੇਗਾ, ਜੋ ਕਿ ਹੁਸ਼ਿਆਰਪੁਰ ਦਾ ਸ਼ਿਮਲਾ ਪਹਾੜੀ ਦਾ ਜੋ ਪਾਣੀ ਚੌਂਕ ਦੇ ਵਿੱਚ ਖੜਾ ਹੁੰਦਾ ਤਾਂ ਉਸ ਨੂੰ ਇਸ ਥਾਂ ਤੇ ਲਿਆ ਕੇ ਖੜਾ ਪਾਣੀ ਨੂੰ ਇਸ ਥਾਂ ਤੇ ਇਕੱਤਰ ਕੀਤਾ ਜਾਵੇਗਾ। ਤਾਂ ਇੱਥੋਂ ਪਾਣੀ ਹੈ ਜਿਹੜਾ ਉਹ ਪਾਈਪਾਂ ਦੀ ਮਦਦ ਦੇ ਨਾਲ ਜਾਂ ਕਿਸੇ ਨਾ ਕਿਸੇ ਤਰ੍ਹਾਂ ਉਹ ਚੋਅ ਦੇ ਵਿੱਚ ਜਿਹੜਾ ਪਾਣੀ ਉਹ ਸੁੱਟਿਆ ਜਾਵੇਗਾ। ਤੇ ਇੱਕ ਗੱਲ ਸਪਸ਼ਟ ਤੌਰ ਤੇ ਉਹਨਾਂ ਵੱਲੋਂ ਮੇਰੇ ਵੱਲੋਂ ਪੁੱਛੀ ਗਈ ਸੀ ਕਿ ਕਿ ਸ਼ਿਮਲਾ ਪਹਾੜੀ ਨੂੰ ਲੈ ਕੇ ਜੋ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਿਮਲਾ ਪਹਾੜੀ ਨੂੰ ਜਿਹੜਾ ਉਹ ਤੋੜਿਆ ਜਾ ਸਕਦਾ ਹੈ ਜਾਂ ਖਤਮ ਹੋ ਸਕਦੀ ਹੈ, ਡਿਸਮੈਂਟਲ ਹੋ ਸਕਦੀ ਹੈ, ਤਾਂ ਉਹਨਾਂ ਵੱਲੋਂ ਇਸ ਗੱਲ ਤੋਂ ਇਨਕਾਰ ਕੀ ਇਨਕਾਰੀ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਕੋਈ ਵੀ ਹਾਲਾਤ ਨਹੀਂ ਹੈ। ਹਾਂ, ਇੱਕ ਗੱਲ ਉਹਨਾਂ ਵੱਲੋਂ ਜ਼ਰੂਰ ਕਹੀ ਗਈ ਹੈ ਕਿ ਇੱਥੇ ਵਾਟਰ ਟੈਂਕ ਆ ਜਿਹੜਾ ਉਹ ਸਥਾਪਿਤ ਕੀਤਾ ਜਾਵੇਗਾ ਤੇ ਜੇਕਰ ਇਹ ਮਿੱਟੀ ਹੈ, ਜਿਵੇਂ ਕਿ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜ੍ਹਾ ਇਸ ਪਾਸਿਓਂ ਜਾ ਕੇ ਦਿਖਾ ਦੇਣ ਤੇ ਕਲੀਅਰ ਨਜ਼ਰ ਆਏਗੀ, ਤੇ ਜੇਕਰ ਮਿੱਟੀ ਟਿਕੀ ਰਹਿੰਦੀ ਹੈ, ਥੋੜ੍ਹਾ ਜਿਹਾ ਅੱਗੇ ਚੱਲ ਕੇ ਦਿਖਾ ਦਿਓ ਅਜੇ ਜੀ, ਤੇ ਜੇਕਰ ਮਿੱਟੀ ਟਿਕੀ ਰਹਿੰਦੀ ਹੈ ਤਾਂ ਫਿਰ ਬਹੁਤ ਵਧੀਆ, ਤਾਂ ਕਿਸੇ ਵੀ ਹਾਲਾਤਾਂ ਦੇ ਵਿੱਚ ਪਹਾੜੀ ਨੂੰ ਜਿਹੜਾ ਉਹ ਨਹੀਂ ਛੇੜਿਆ ਜਾਵੇਗਾ, ਪਾਰਕ ਨੂੰ। ਤੇ ਜੇਕਰ ਮਿੱਟੀ ਨਹੀਂ ਟਿਕਦੀ ਹੈ ਤਾਂ ਫਿਰ ਜਿਹੜਾ ਇਸ ਦਾ ਹੋਰ ਹਿੱਸਾ ਜਿਹੜਾ ਉਹ ਡਿਸਮੈਂਟਲ ਕੀਤਾ ਜਾਵੇਗਾ। ਤਾਂ ਜਦੋਂ ਮੇਰੇ ਵੱਲੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਸਾਰਾ ਹਿੱਸਾ ਜਿਹੜਾ ਉਹ ਸ਼ਿਮਲਾ ਪਹਾੜੀ ਨੂੰ ਤਹਿਸ ਨਹਿਸ ਕਰ ਦਿੱਤਾ ਜਾਵੇਗਾ, ਤਾਂ ਉਹਨਾਂ ਵੱਲੋਂ ਇਨਕਾਰੀ ਕੀਤੀ ਗਈ ਹੈ ਕਿ ਨਹੀਂ, ਵੀਹ ਕੁ ਪਰਸੈਂਟ ਲੱਗ ਕਰੀਬ ਹੈ ਜਿਹੜਾ ਉਹ ਸ਼ਿਮਲਾ ਪਹਾੜੀ ਦਾ ਹਿੱਸਾ ਜਿਹੜਾ ਉਹ ਤੋੜਿਆ ਜਾਵੇਗਾ। ਕੁੱਲ ਮਿਲਾ ਕੇ ਅੱਜ ਦੇ ਸਮੇਂ ਦੇ ਵਿੱਚ ਜੋ ਸ਼ਿਮਲਾ ਪਹਾੜੀ ਪਾਰਕ ਹੈ, ਅੱਜ ਅੱਜ ਦੇ ਸਮੇਂ ਦੇ ਵਿੱਚ ਜੋ ਸ਼ਿਮਲਾ ਪਹਾੜੀ ਪਾਰਕ ਹੈ ਇੱਕ ਚੂਹਿਆਂ ਦਾ ਅੱਡਾ ਬਣੀ ਹੋਈ ਹੈ ਜਾਂ ਉਹਨਾਂ ਮੁੰਡਿਆਂ ਲਈ ਅੱਡਾ ਬਣੀ ਹੋਈ ਹੈ ਜੋ ਨਸ਼ੇ ਕਰਦੇ ਨੇ ਇੱਥੇ ਆ ਕੇ। ਤਾਂ ਜੇਕਰ ਸ਼ਿਮਲਾ ਪਹਾੜੀ ਨੂੰ ਤੋੜ ਦਿੱਤਾ ਜਾਂਦਾ ਤਾਂ ਲੋਕਾਂ ਦੀਆਂ ਬਹੁਤ ਸਾਰੀਆਂ ਯਾਦਾਂ ਉਹ ਸ਼ਿਮਲਾ ਪਹਾੜੀ ਪਾਰਕ ਦੇ ਨਾਲ ਜੁੜੀਆਂ ਹੋਈਆਂ ਨੇ, ਸਾਡੇ ਮਾਪਿਆਂ ਦੀਆਂ, ਸਾਡੇ ਦਾਦਾ ਦਾਦਿਆਂ ਦੀਆਂ ਜਾਂ ਉਹਨਾਂ ਦੇ ਬਜ਼ੁਰਗਾਂ ਦੀਆਂ। ਤਾਂ ਆਖਿਰਕਾਰ ਜੇਕਰ ਸ਼ਿਮਲਾ ਪਹਾੜੀ ਨੂੰ ਡਿਸਮੈਂਟਲ ਕੀਤਾ ਜਾਂਦਾ ਤਾਂ ਉਹਨਾਂ ਯਾਦਾਂ ਨੂੰ ਤਹਿਸ ਨਹਿਸ ਕਰਨ ਲਈ ਜ਼ਿੰਮੇਵਾਰ ਕੌਣ ਹੋਵੇਗਾ? ਸੋ ਮੈਨੂੰ ਲੱਗਦਾ ਕਿ ਜਲਦ ਇਹ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਵੀ ਜ਼ਰੂਰ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ, ਤਾਂ ਇਸ ਤੇ ਗੱਲ ਤੋਂ ਜਿਹੜਾ ਉਹ ਪਰਦਾ ਚੁੱਕਣਾ ਚਾਹੀਦਾ ਕਿ ਸ਼ਿਮਲਾ ਪਹਾੜੀ ਪਾਰਕ ਨੂੰ ਇੱਥੋਂ ਤਹਿਸ ਨਹਿਸ ਕੀਤਾ ਜਾਵੇਗਾ ਜਾਂ ਇਸ ਦਾ ਬਚਾਅ ਕੀਤਾ ਜਾਵੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।